ਜਲੰਧਰ ਦੇ ਮਸ਼ਹੂਰ ਐਂਜਲ ਇਮੀਗ੍ਰੇਸ਼ਨ ਦੇ ਵਿੱਚ ਰਾਤ ਭਿਆਨਕ ਅੱਗ ਲੱਗ ਗਈ ਹੈ, ਜਿਸ ਕਾਰਨ ਵੱਡਾ ਨੁਕਸਾਨ ਹੋਇਆ। ਤਾਂ Vinay Hari ਹੁਣਾਂ ਦਾ ਇਹ ਦਫ਼ਤਰ ਹੈਗਾ। ਪੰਜਾਬ ਦੇ ਇੱਕ ਮਸ਼ਹੂਰ ਏਜੰਟ ਹੈਗੇ ਨੇ Vinay Hari, ਜਿਨ੍ਹਾਂ ਦਾ ਜਲੰਧਰ ਦੇ ਵਿੱਚ BMC ਚੌਂਕ ਦੇ ਨਜ਼ਦੀਕ ਦਫ਼ਤਰ ਹੈਗਾ, ਜਿੱਥੇ ਰਾਤ ਭਿਆਨਕ ਅੱਗ ਲੱਗੀ ਔਰ ਅੱਗ ਲੱਗਣ ਦੇ ਕਾਰਨ ਵੱਡਾ ਨੁਕਸਾਨ ਜਿਹੜਾ ਉਹ ਹੋ ਗਿਆ। ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰ ਦਫ਼ਤਰ ਦੀ ਕਿ ਜਿੱਥੇ ਚਹਿਲ ਪਹਿਲ ਹੁੰਦੀ ਸੀਗੀ ਤਾਂ ਬੜਾ ਵਧੀਆ ਇਹ ਦਫ਼ਤਰ ਜਿਹੜਾ ਸੀਗਾ ਉਹ ਬਣਾਇਆ ਗਿਆ ਸੀਗਾ। ਤਾਂ ਇੱਥੇ ਰਾਤ ਅੱਗ ਲੱਗਣ ਦੇ ਕਾਰਨ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਤਾਂ ਰਾਤ 11:30 ਵਜੇ ਦੇ ਕਰੀਬ ਦਾ ਸਮਾਂ ਦੱਸਿਆ ਜਾ ਰਿਹਾ ਹੈ ਜਦੋਂ ਭਿਆਨਕ ਜਿਹੜੀ ਹੈ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇੱਥੇ ਭਾਂਬੜ ਮੱਚਦੇ ਨੇ, ਤਾਂ ਉਸ ਤਸਵੀਰਾਂ ਜਿਹੜੀਆਂ ਸੀਗੀਆਂ ਸਭ ਨੇ ਦੇਖੀਆਂ ਤਾਂ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਅੱਗ ਲੱਗੀ ਔਰ ਅੱਗ ਲੱਗਣ ਤੋਂ ਬਾਅਦ ਇੱਥੇ ਵੱਡਾ ਨੁਕਸਾਨ ਜਿਹੜਾ ਉਹ ਹੋ ਗਿਆ। ਤਾਂ ਬੜਾ ਸ਼ਾਨਦਾਰ ਇਹ ਦਫ਼ਤਰ ਜਿਹੜਾ ਉਹ ਬਣਾਇਆ ਹੋਇਆ ਸੀਗਾ, ਤਾਂ ਕੀਮਤੀ ਸਮਾਨ ਜਿਹੜਾ ਉਹ ਇੱਥੇ ਪਿਆ ਹੋਇਆ ਸੀਗਾ, ਪਾਸਪੋਰਟ ਜਿਹੜੇ ਸੀਗੇ ਉਹ ਪਏ ਹੋਏ ਸੀਗੇ। ਤਾਂ ਬਹੁਤ ਜ਼ਿਆਦਾ ਜਿਹੜਾ ਇਹ ਨੁਕਸਾਨ ਇਸ ਵੇਲੇ ਦੱਸਿਆ ਜਾ ਰਿਹਾ ਕਿ ਹੋਇਆ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਵੱਲੋਂ ਆ ਕੇ ਇੱਥੇ ਅੱਗ ਬੁਝਾਈ ਜਾਂਦੀ ਹੈ। ਪੰਜ ਸੱਤ ਗੱਡੀਆਂ ਜਿਹੜੀਆਂ ਨੇ, ਦੱਸਿਆ ਜਾ ਰਿਹਾ ਕਿ ਰਾਤ 11:30 ਵਜੇ ਦੇ ਕਰੀਬ ਇੱਥੇ ਪਹੁੰਚਦੀਆਂ ਨੇ ਔਰ ਅੱਗ ਦੇ ਉੱਪਰ ਕਾਬੂ ਪਾਇਆ ਜਾਂਦਾ। ਤਾਂ ਇਹ ਜਲੰਧਰ ਦੇ BMC ਚੌਂਕ ਦੇ ਨਜ਼ਦੀਕ ਐਂਜਲ ਇਮੀਗ੍ਰੇਸ਼ਨ ਦਫ਼ਤਰ ਹੈਗਾ, ਜਿੱਥੇ ਅੱਗ ਲੱਗੀ ਹੈ। ਜੋ ਮੁੱਢਲੀ ਜਾਣਕਾਰੀ ਸਾਹਮਣੇ ਆਈ ਹੈ, ਉਸ ਜਾਣਕਾਰੀ ਦੇ ਮੁਤਾਬਕ ਸ਼ਾਰਟ ਸਰਕਟ ਹੋਇਆ, ਤਾਂ ਸ਼ਾਰਟ ਸਰਕਟ ਦੇ ਕਾਰਨ ਜਿਹੜੀ ਹੈ ਇਹ ਸਾਰੀ ਅੱਗ ਲੱਗੀ ਹੈ ਔਰ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਇੱਥੇ ਗੱਡੀਆਂ ਪਹੁੰਚਦੀਆਂ ਨੇ। Vinay Hari ਖੁਦ ਜਿਹੜੇ ਨੇ ਇੱਥੇ ਪਹੁੰਚਦੇ ਨੇ, ਆ ਕੇ ਦਫ਼ਤਰ ਦੇ ਵਿੱਚ ਦੌਰਾ ਕਰਦੇ ਨੇ, ਤਾਂ ਉਸ ਤੋਂ ਬਾਅਦ ਅੱਗ ਦੇ ਉੱਪਰ ਜਿਹੜਾ ਉਹ ਕਾਬੂ ਪਾਇਆ ਜਾਂਦਾ। ਤਾਂ ਕਰੀਬ 3-4 ਘੰਟੇ ਕਹਿੰਦੇ ਨੇ ਕਿ ਲੱਗਦੇ ਨੇ। 3-4 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਹ ਅੱਗ ਦੇ ਉੱਪਰ ਜਿਹੜਾ ਸੀਗਾ ਉਹ ਸਾਰਾ ਕਾਬੂ ਪਾਇਆ ਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਸਾਰਾ ਕੁਝ ਸੜ ਕੇ ਜਿਹੜਾ ਸੁਆਹ ਹੋ ਗਿਆ। ਟੇਬਲ ਲੱਗੇ ਹੋਏ ਸੀਗੇ, ਕੁਰਸੀਆਂ ਲੱਗੀਆਂ ਹੋਈਆਂ ਸੀਗੀਆਂ, ਸੋਫੇ ਲੱਗੇ ਹੋਏ ਸੀਗੇ, ਤਾਂ ਕੈਬਿਨ ਅੰਦਰ ਬਣੇ ਹੋਏ ਸੀਗੇ, ਸ਼ੀਸ਼ੇ ਦੇ ਕੈਬਿਨ ਸੀਗੇ ਬਣੇ, ਤਾਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਤਾਂ ਜਿੰਨਾ ਦਫ਼ਤਰ ਹੈਗਾ ਸੀਗਾ ਸਾਰਾ ਉੱਪਰ ਸੀਲਿੰਗ ਹੋਈ ਸੀਗੀ, ਤਾਂ ਸਾਰਾ ਇੱਥੇ ਜਿਸ ਤਰੀਕੇ ਦੇ ਨਾਲ ਇੱਥੇ ਮੇਨਟੇਨ ਕੀਤਾ ਹੋਇਆ ਸੀਗਾ, ਤਾਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਤਾਂ ਸਾਰੇ ਪਾਸੇ ਤੁਹਾਨੂੰ ਜਿਹੜਾ ਉਹ ਮਲਬਾ ਹੀ ਮਲਬਾ ਨਜ਼ਰ ਆ ਰਿਹਾ, ਕਿਉਂਕਿ ਰਾਤ ਜਿਸ ਤਰੀਕੇ ਦੇ ਨਾਲ ਇਹ ਭਿਆਨਕ ਅੱਗ ਲੱਗੀ ਆ ਤਾਂ ਉਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਫਾਇਰ ਬ੍ਰਿਗੇਡ ਦੇ ਵੱਲੋਂ ਵੀ ਇਹ ਸਾਰਾ ਕਾਬੂ ਪਾਇਆ ਗਿਆ। ਤਾਂ ਇੱਥੇ ਪਾਣੀ ਤੁਹਾਨੂੰ ਨਜ਼ਰ ਆ ਰਿਹਾ, ਕਿਉਂਕਿ ਰਾਤ ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੇ ਵੱਲੋਂ ਇੱਥੇ ਇਸਤੇਮਾਲ ਕੀਤਾ ਗਿਆ ਸੀਗਾ। ਤਾਂ ਕੁਰਸੀਆਂ ਲੱਗੀਆਂ ਹੋਈਆਂ ਜਾਂ ਟੇਬਲ ਜਿਹੜੇ ਲੱਗੇ ਹੋਏ ਸੀਗੇ ਇੱਥੇ ਬੱਚਿਆਂ ਦੇ ਬੈਠਣ ਦੇ ਲਈ, ਕਿਉਂਕਿ ਇੱਥੇ ਦਿਨ ਭਰ ਜਿਹੜੀ ਸੀਗੀ ਚਹਿਲ ਪਹਿਲ ਲੱਗੀ ਰਹਿੰਦੀ ਹੁੰਦੀ ਸੀਗੀ, ਤਾਂ ਉਸ ਤਰੀਕੇ ਦੇ ਨਾਲ ਇਹ ਸਾਰਾ ਦਫ਼ਤਰ ਤਿਆਰ ਕੀਤਾ ਹੋਇਆ ਸੀਗਾ। ਤਾਂ ਇੱਥੇ ਸੋਫੇ ਲੱਗੇ ਹੋਏ ਸੀਗੇ, ਤਾਂ ਸਾਰਾ ਕੁਝ ਸੜ ਕੇ ਜਿਹੜਾ ਉਹ ਸੁਆਹ ਹੋ ਗਿਆ। ਤਾਂ Vinay Hari ਇੱਕ ਵੱਡਾ ਨਾਮ ਹੈਗਾ ਇਮੀਗ੍ਰੇਸ਼ਨ ਇੰਡਸਟਰੀ ਦਾ, ਤਾਂ ਉਹਨਾਂ ਦੇ ਦਫ਼ਤਰ ਦੇ ਵਿੱਚ ਇਹ ਸਾਰੀ ਭਿਆਨਕ ਅੱਗ ਲੱਗੀ ਹੈ। ਹਾਲਾਂਕਿ ਅਜੇ ਕੁਝ ਵੀ ਜਾਣਕਾਰੀ ਜਿਹੜੀ ਸਾਹਮਣੇ ਨਹੀਂ ਆਈ ਕਿ ਕਿੰਨਾ ਨੁਕਸਾਨ ਹੋ ਗਿਆ, ਕਿੰਨੇ ਪਾਸਪੋਰਟ ਅੰਦਰ ਸੀਗੇ ਜਾਂ ਬੱਚਿਆਂ ਦੇ ਕਿੰਨੇ ਡਾਕੂਮੈਂਟ ਅੰਦਰ ਹੈਗੇ ਸੀਗੇ। ਤਾਂ ਇਹ ਚੀਜ਼ ਨੇ ਬਹੁਤ ਬੱਚਿਆਂ ਨੂੰ ਜਿਹੜਾ ਉਹ ਕਹਿ ਲਓ ਕਿ ਡਰਾਇਆ ਵੀ ਹੈਗਾ ਕਿ ਬੜੇ ਸਾਰੇ ਬੱਚਿਆਂ ਦੇ ਪਾਸਪੋਰਟ ਵੀ ਅੰਦਰ ਸੁਭਾਵਿਕ ਤੌਰ ਤੇ ਪਏ ਹੋਣਗੇ ਜਾਂ ਡਾਕੂਮੈਂਟ ਉਹਨਾਂ ਦੇ ਪਏ ਹੋਣਗੇ। ਤਾਂ ਇਹ ਸਾਰੀ ਚੀਜ਼ ਜਿਹੜੀ ਹੈ ਉਹ ਜਾਂਚ ਕੀਤੀ ਜਾਏਗੀ ਉਸ ਤੋਂ ਬਾਅਦ ਕਿ ਜਿਹੜੀ ਮੁੱਢਲੀ ਜਾਣਕਾਰੀ ਆਈ ਹੈ ਕਿ ਸ਼ਾਰਟ ਸਰਕਟ ਦੇ ਕਾਰਨ ਇਹ ਸਾਰਾ ਹਾਦਸਾ ਵਾਪਰਿਆ, ਪਰ ਫਿਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾਊਗੀ ਕਿ ਕਿਸ ਤਰੀਕੇ ਦੇ ਨਾਲ ਇਹ ਅੱਗ ਇੱਥੇ ਲੱਗਦੀ ਹੈ ਔਰ ਕਿੰਨਾ ਜਿਹੜਾ ਉਹ ਨੁਕਸਾਨ ਜਿਹੜਾ ਇੱਥੇ ਹੋਇਆ। ਤਾਂ ਫਿਲਹਾਲ ਜਿਹੜਾ ਇਹ ਸਾਰਾ ਦਫ਼ਤਰ ਇਸ ਵੇਲੇ ਬੰਦ ਨਜ਼ਰ ਆ ਰਿਹਾ, ਤਾਂ ਸਾਰਾ ਕੁਝ ਇੱਥੇ ਸੜ ਕੇ ਸੁਆਹ ਹੋ ਚੁੱਕਾ। ਤਾਂ ਉਸ ਤੋਂ ਬਾਅਦ ਜਿਹੜੀ ਹੈ ਫਾਇਰ ਬ੍ਰਿਗੇਡ ਦੀਆਂ ਇੱਥੇ ਗੱਡੀਆਂ ਪਹੁੰਚਦੀਆਂ ਨੇ ਔਰ ਉਹਨਾਂ ਗੱਡੀਆਂ ਦੇ ਵੱਲੋਂ ਪਹੁੰਚ ਕੇ ਜਿਹੜਾ ਇੱਥੇ ਅੱਗ ਦੇ ਉੱਪਰ ਕਾਬੂ ਪਾਇਆ ਜਾਂਦਾ। ਤਾਂ ਫਿਲਹਾਲ ਇਹ ਦਫ਼ਤਰ ਇਸ ਵੇਲੇ ਜਿਹੜਾ ਇੱਥੋਂ ਸ਼ਿਫਟ ਕੀਤਾ ਗਿਆ, ਕਿਉਂਕਿ ਰਾਤ ਗਨੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਜਿਹੜਾ ਇੱਥੇ ਨਹੀਂ ਹੋਇਆ। ਰਾਤ ਇੱਕ ਕਹਿੰਦੇ ਨੇ ਕਿ ਬੰਦਾ ਜ਼ਰੂਰ ਹੁੰਦਾ ਅੰਦਰ ਜਿਹੜਾ ਬੈਠਣ ਵਾਸਤੇ ਹੁੰਦਾ, ਤਾਂ ਉਹ ਵੀ ਕੁਝ ਸਮੇਂ ਦੇ ਲਈ ਬਾਹਰ ਆਇਆ ਸੀਗਾ। ਤਾਂ ਗਾਰਡ ਜਿਹੜੇ ਸੀਗੇ ਉਹ ਬਾਹਰ ਇੱਥੇ ਬੈਠਾ ਸੀਗਾ ਗਾਰਡ, ਤਾਂ ਉਹਦੇ ਵੱਲੋਂ ਜਿਹੜੀ ਹੈ ਇਹ ਜਾਣਕਾਰੀ ਦਿੱਤੀ ਜਾਂਦੀ ਹੈ, Vinay Hari ਹੋਣਾ ਤੱਕ ਜਾਣਕਾਰੀ ਪਹੁੰਚਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਜਿਹੜੀ ਹੈ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਅੱਗ ਦੇ ਉੱਪਰ ਆ ਕੇ ਕਾਬੂ ਪਾਇਆ ਜਾਂਦਾ। 3 ਤੋਂ 4 ਘੰਟੇ ਕਹਿੰਦੇ ਨੇ ਕਿ ਲੱਗਦੇ ਨੇ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਔਰ ਉਸ ਤੋਂ ਬਾਅਦ ਜਾ ਕੇ ਜਿਹੜੀ ਆ ਇਹ ਸਾਰੀ ਅੱਗ ਬੁਝਾਈ ਜਾਂਦੀ ਹੈ। ਤਾਂ 11:30 ਵਜੇ ਦਾ ਕਰੀਬ ਇਹ ਸਮਾਂ ਹੈਗਾ ਸੀਗਾ ਜਦੋਂ ਅੱਗ ਲੱਗੀ ਹੈ। ਤਾਂ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਕਿ ਹੋਇਆ, ਤਾਂ ਉਸ ਤੋਂ ਬਾਅਦ ਅੱਗ ਇੱਥੇ ਬੁਝਾ ਲਈ ਗਈ ਹੈ। ਫਿਲਹਾਲ ਇਹ ਦਫ਼ਤਰ ਇਸ ਵੇਲੇ ਖਾਲੀ ਨਜ਼ਰ ਆ ਰਿਹਾ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੂ, jagbani ਟੀਵੀ, ਜਲੰਧਰ।